ਓ ਰੋਕ ਲਓ ਇੱਥੇ, ਇੱਥੇ ਰੋਕੋ, ਗੱਡੀਆਂ ਗੁੱਡੀਆਂ ਰੋਕੋ, ਆਪਣੇ ਸਾਧਨ ਰੋਕੋ। ਇੱਥੇ ਰੋਕ ਲਓ, ਪਾਸੇ ਕਰਕੇ ਰੋਕ ਲਓ।
ਵੀਡੀਓ ਬਣਾ ਬਣੂ ਲਓ।
ਬੋਲ ਕੇ ਪਾ ਨਾ, ਜਾਂਦੇ ਜੇ ਡਾਕਟਰ।
ਹਾਂ, ਤੂੰ ਬੋਲ ਨਾ, ਮੈਂ ਜਾ ਕੇ। ਇਹ ਵੇਖੋ ਜੀ, ਡਾਕਟਰ ਵੀ ਚੱਲ ਚੱਲੇ ਆ ਤੇ ਪੁਲਿਸ ਵੀ ਚੱਲ ਚੱਲੀ ਆ।
ਆਹ ਵੇਖੋ ਜੀ, ਉਹ ਜਾਂਦੀ ਐ ਗੱਡੀ। ਉਹ ਚਲੇ ਗਏ ਡਾਕਟਰ ਵੀ। ਆਹ ਮੁਲਕ ਵੇਖ ਲਓ ਤੁਸੀਂ ਆਪ ਹੀ। ਤੇ ਕੀ ਕਰਾਂਗੇ?
ਬਣਾਵਾਂਗੇ।
ਕੋਹ ਨਹੀਂ ਆਲੇ ਫੜ ਬਚਵਾ।
ਬੰਦੇ ਮਰਦੇ ਉਤਨਾ ਹੀ। ਇਹ ਵੇਖੋ, ਪੁਲਿਸ ਆਣ ਕੇ ਜ਼ਬਰਦਸਤੀ ਆਂਹਦੇ ਘਰਾਂ ਨੂੰ ਜਾਓ। ਤੇ ਕਦੀ ਆਂਹਦੇ 4 ਵਜੇ ਮਿਲੂ, ਕਦੀ ਆਂਹਦੇ 6 ਵਜੇ ਮਿਲੂ, ਕਦੀ ਆਂਹਦੇ ਭਲਕੇ ਮਿਲੂ। ਤੇ ਆਹ ਵੇਖੋ, ਨਾਲ ਹੀ ਪੁਲਿਸ ਤੇ ਨਾਲ ਡਾਕਟਰਾਂ ਨੂੰ ਪਹਿਲੋਂ ਲੈ ਗਏ ਆ। ਇਹ 4 ਵਜੇ ਡਾਕਟਰ ਆਉਣਗੇ ਜਨਾਬ। ਇਹ ਬਹੁਤ ਮਸਲਾ ਜ਼ਿਆਦਾ ਹੋ ਗਿਆ, ਅਮਲੀ ਸਾਰੇ ਮਰਨ ਡਏ ਆ। ਤੇ ਅਮਲੀ ਹੁਣ ਲੱਗੇ ਮਰਨ।
ਉਹਨੇ ਚਾਲਣਾ ਲੈਣ ਤੇ ਕਿ ਨਹੀਂ ਇੱਥੇ?
ਮੰਡ ਲਿਆ ਚਾਲਣਾ। ਉਹ ਮੰਡ ਚਾਲਣਾ ਆਪਦੇ ਕੱਢਣ ਨੂੰ। ਮੈਂ ਉਹਨੂੰ ਪਤਾ ਮੈਨੂੰ ਉਹਨਾਂ ਨਿਕਲਣੀ।
ਆਹ ਜਿਹੜੇ ਦੋ ਬੰਦੇ ਬਿਲਕੁਲ ਜ਼ਿਆਦੇ ਮਰ ਰਹੇ ਆ, ਇਹ ਬੰਦੇ ਜ਼ਿਆਦੇ ਮਰ ਰਹੇ ਆ। ਮਰ ਗਏ ਅਮਲੀ, ਅਮਲੀ ਮਰ ਗਏ, ਅਮਲੀ ਮਰ ਗਏ, ਅਮਲੀ ਮਰ ਗਏ। ਅਮਲੀ ਮਰ ਗਏ, ਅਮਲੀ ਮਰ ਗਏ। ਆਹੋ, ਉਹ ਪੁਲਿਸ ਵਾਲਿਆਂ ਦਾ ਕੰਮ ਹੀ ਆ ਤੇ।